ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਇੱਕ ਛੋਟੀ ਜਿਹੀ ਯਾਤਰਾ ਤੇ ਜਾ ਰਹੇ ਹਾਂਗੇ। ਮੇਰੇ ਨਾਲ ਮੇਰੇ ਅਮਰੀਕ ਸਰ ਹੈਗੇ ਨੇ, ਜਿਹੜੇ ਕਿ ਮੇਰੇ ਸਕੂਲ ਦੇ ਵਿੱਚ ਹੀ ਟੀਚਰ ਨੇ। ਤੇ ਅੱਗੇ ਤੁਹਾਨੂੰ ਦੱਸਾਂਗੇ ਹੌਲੀ ਹੌਲੀ, ਸਰਪ੍ਰਾਈਜ਼ ਦੇ ਤੌਰ ਤੇ ਇਹ ਵੀਡੀਓ ਬਣਾ ਰਹੇ ਹਾਂਗੇ ਵੀ ਅਸੀਂ ਕਿੱਧਰ ਨੂੰ ਜਾ ਰਹੇ ਹਾਂ। ਇੱਥੋਂ ਫਿਲਹਾਲ ਅਸੀਂ ਝਨੀਰ ਤੋਂ ਚੱਲੇ ਹਾਂ, ਮੀਟਰ ਕਰ ਲਿਆ ਡਾਊਨ। ਝਨੀਰ ਤੋਂ ਮੈਂ ਇਹਨਾਂ ਨੂੰ ਨਾਲ ਲੈ ਲਿਆ ਤੇ ਇਹਨਾਂ ਨੇ ਗੱਡੀ ਆਪਦੀ ਝਨੀਰ ਖੜ੍ਹੀ ਕਰਤੀ ਤੇ ਉਸ ਤੋਂ ਬਾਅਦ ਮੇਰੀ ਗੱਡੀ ਦੇ ਵਿੱਚ ਅਸੀਂ ਜਾ ਰਹੇ ਹਾਂ ਜੀ। ਇਹ ਹੈਗੀ ਝਨੀਰ ਤੋਂ ਲੈ ਕੇ ਸਰਦੂਲਗੜ੍ਹ ਦੀ ਰੋਡ। ਅੱਗੇ ਉਹੀ ਗੱਲ, ਪਹਿਲਾਂ ਵੀ ਆਪਾਂ ਕਈ ਵਾਰੀ ਸਫ਼ਰ ਕੀਤਾ ਹੈਗਾ ਤੇ ਤੁਹਾਨੂੰ ਕਈ ਵਾਰੀ ਦਿਖਾਈ ਹੈ, ਭਾਖੜਾ ਨਹਿਰ ਆਊਗੀ, ਉਸ ਤੋਂ ਬਾਅਦ ਘੱਗਰ ਤੇ ਸਰਦੂਲਗੜ੍ਹ ਨੂੰ ਕ੍ਰਾਸ ਕਰਦੇ ਹੋਏ ਇੱਧਰ ਰਿਹਾ ਕਾਲਜ, ਅਲਾਈਟਡ ਕਾਲਜ ਸਰਦੂਲ ਝਨੀਰ ਦੀ ਸ਼ਾਨ, ਇਹ ਵਾਲਾ ਫਿਜ਼ੀਕਲ ਕਾਲਜ। ਕ੍ਰਾਸ ਕਰ ਰਹੇ ਹਾਂਗੇ ਸਰਦੂਲਗੜ੍ਹ। ਆਪਾਂ ਬੱਸ ਸਟੈਂਡ ਦੇ ਨੇੜੇ ਤੇੜੇ ਜੇ ਹਾਂ। ਇੱਥੋਂ ਆਪਾਂ ਨੇ ਪਾਉਣੇ ਹੈਗੇ ਚਾਲੇ ਸਰਸਾ ਨੂੰ। ਇਹ ਰਹੀਆਂ ਸਰਦੂਲਗੜ੍ਹ ਕੈਂਚੀਆਂ। ਇੱਥੋਂ ਇੱਕ ਰੋਡ ਜਾਂਦੀ ਹੈਗੀ ਰਤੀਏ ਨੂੰ ਤੇ ਇਹ ਜਾਂਦੀ ਹੈਗੀ ਆਪਣੀ ਸਰਸੇ ਨੂੰ। ਆਪਾਂ ਸਰਸੇ ਵੱਲ ਨੂੰ ਮੁੜ ਚੁੱਕੇ ਹਾਂ। ਇਹ ਹੈ ਪੰਜਾਬ ਦਾ ਇਧਰੋਂ ਲਾਸਟ ਪਿੰਡ ਕਹਿ ਲਓ ਝੰਡਾ, ਤੇ ਇੱਥੇ ਵੀ ਬਹੁਤ ਮਾਨਤਾ ਹੈਗੀ ਗੁਰਦੁਆਰੇ ਦੀ। ਤੇ ਇੱਥੇ ਲੋਕ ਮੱਸਿਆ ਨੂੰ ਆਉਂਦੇ ਨੇ, ਹਾਂ ਮੱਸਿਆ ਨੂੰ ਇੱਥੇ ਆਉਂਦੇ ਨੇ ਤੇ ਸਜਦਾ ਕਰਦੇ ਨੇ। ਤੇ ਹੁਣ ਆਪਾਂ ਜਾ ਰਹੇ ਹਾਂਗੇ, ਵਧ ਰਹੇ ਹਾਂਗੇ ਬਾਰਡਰ ਵੱਲ ਨੂੰ। ਇੱਥੋਂ ਹਰਿਆਣਾ ਦਾ ਬਾਰਡਰ ਮੈਨੂੰ ਲੱਗਦਾ ਵੀ ਨੇੜੇ ਹੀ ਹੈ ਸਾਹਮਣੇ।
ਗੁਰੂ ਗੋਬਿੰਦ ਸਿੰਘ ਦੀ ਚਰਨ ਛੋਹ ਪ੍ਰਾਪਤ ਆ ਲੱਗਦਾ।
ਹਾਂ, ਗੁਰੂ ਗੋਬਿੰਦ ਸਿੰਘ ਦੀ ਚਰਨ ਛੋਹ ਪ੍ਰਾਪਤ ਹੈਗੀ ਇਹ ਧਰਤੀ ਹੈਗੀ ਜਿਹੜੀ। ਤੇ ਇੱਥੇ ਮੈਨੂੰ ਲੱਗਦਾ ਵੀ ਇੱਕ ਮਜ਼ਾਰ ਵੀ ਬਣੀ ਹੋਈ ਹੈ ਗੁਰਦੁਆਰੇ ਦੇ ਵਿੱਚ ਹੀ।
ਅੱਛਾ।
ਹਾਂ, ਮਸੀਤ ਮਸਜਿਦ ਕਹਿ ਲਓ, ਯਾਨੀ ਕਿ ਇੱਕ ਮੁਸਲਮਾਨ ਫਕੀਰ ਦੀ, ਮੈਨੂੰ ਸ਼ਾਇਦ ਉਹਦਾ ਨਾਮ ਨਹੀਂ ਪਤਾ, ਜੇ ਕਿਸੇ ਨੂੰ ਪਤਾ ਤਾਂ ਕਮੈਂਟ ਬਾਕਸ 'ਚ ਦੱਸ ਦਿਓ।
ਹੂੰ।
ਤੇ ਇਹ ਆ ਗਿਆ ਆਪਣਾ ਬੋਰਡ, ਪੰਜਾਬ ਦੀ ਹੱਦ ਕਹਿੰਦੇ ਵੀ ਇੱਥੇ ਖਤਮ ਹੋ ਚੁੱਕੀ ਹੈਗੀ। ਆਪਾਂ ਹੁਣ ਹਰਿਆਣਾ ਦੇ ਵਿੱਚ ਐਂਟਰ ਕਰ ਚੁੱਕੇ ਹਾਂ ਤੇ ਅੱਗੇ ਚੈੱਕ ਪੋਸਟ ਬਣੀ ਹੋਈ ਹੈ ਸਰਸਾ ਸਿਟੀ। ਤੇ ਬੱਦਲ ਵੀ ਚੜ੍ਹਿਆ ਆ, ਕਾਫੀ ਜ਼ਿਆਦਾ ਘਟਾ ਵੱਜੀ ਹੋਈ ਹੈ ਤੇ ਪੰਛੀ ਚਿੱਟੇ ਚਿੱਟੇ ਦਿਸ ਰਹੇ ਨੇ। ਜਦੋਂ ਘਟਾ ਚੜ੍ਹ ਜੇ ਨਾ, ਉਦੋਂ ਜਿਹੜੇ ਪੰਛੀ ਹੁੰਦੇ ਨੇ ਉਹ ਵਾਈਟ ਰੰਗ ਦੇ ਦਿਸਣ ਲੱਗ ਜਾਂਦੇ ਨੇ। ਪੂਰਾ ਬਿਜੀ ਸ਼ਹਿਰ ਹੈ, ਟ੍ਰੈਫਿਕ ਦਾ ਵੀ ਕੋਈ ਇੱਥੇ ਹਿਸਾਬ ਕਿਤਾਬ ਜਿਹਾ ਹੈ ਨਹੀਂਗਾ। ਇਹ ਹੈ ਸਰਸਾ ਤੇ ਸਰਸੇ ਦੇ ਵਿੱਚ ਵੜਦਿਆਂ ਸਾਰ ਹੀ ਜਾਣੀ ਕਿ ਬਾਜ਼ਾਰ ਦੇ ਵਿੱਚ ਬਾਰਿਸ਼ ਦਾ ਕਹਿਰ ਤੇ ਪਾਣੀ ਤੇ ਸੜਕ ਇਹ ਲਗਭਗ ਖਰਾਬ ਜਿਹੀ ਹੈ ਤੇ ਲੋਕ ਡਰਦੇ ਡਰਦੇ ਗੱਡੀਆਂ ਲੈ ਕੇ ਆਉਂਦੇ ਨੇ। ਅਸੀਂ ਉਸ ਗੱਡੀ ਨੂੰ ਫੋਲੋ ਕਰ ਰਹੇ ਹਾਂ ਜਿਹੜੀ ਅੱਗੇ ਜਾ ਰਹੀ ਹੈ। ਅਸੀਂ ਵੀ ਰੁਕ ਗਏ ਸੀਗੇ ਤੇ ਉਹਦੇ ਬਸ ਜਿੱਥੇ ਜਿੱਥੇ ਉਹਦੇ ਟਾਇਰ ਜਾਂਦੇ ਨੇ, ਉੱਥੇ ਉੱਥੇ ਆਪਣੀ ਗੱਡੀ ਦੇ ਟਾਇਰ ਜਾਂਦੇ ਨੇ।
ਇੱਥੋਂ ਸ਼ੁਰੂ ਹੋ ਗਿਆ ਡੇਰੇ ਦਾ ਏਰੀਆ, ਜਿਹੜਾ ਸ਼ਾਹ ਸਤਨਾਮ ਜੀ ਦਾ ਡੇਰਾ ਹੈਗਾ, ਉਸ ਦਾ ਏਰੀਆ ਇੱਥੋਂ ਸ਼ੁਰੂ ਹੋ ਚੁੱਕਿਆ ਹੈਗਾ। ਤੇ ਆਪਾਂ ਇਸ ਰੋਡ ਤੋਂ ਕਾਫੀ ਅੱਗੇ ਜਾ ਕੇ ਰਾਈਟ ਸਾਈਡ ਤੇ ਜਾਵਾਂਗੇ। ਸਾ ਡੇਰਾ ਪੁਰਾਤਨ, ਜਿਹੜਾ ਪਹਿਲਾਂ ਵਾਲਾ ਡੇਰਾ ਹੈਗਾ ਸ਼ਾਹ ਸਤਨਾਮ ਜੀ ਦਾ। ਤੇ ਇੱਥੇ ਦੇਖੋ ਤੁਸੀਂ, ਬੜੀ ਰੌਣਕ ਹੈ, ਬਹੁਤ ਸੋਹਣੇ ਸੋਹਣੇ ਸ਼ੋਰੂਮ ਬਣੇ ਹੋਏ ਨੇ, ਵਧੀਆ ਦੁਕਾਨਾਂ ਬਣੀਆਂ ਹੋਈਆਂ ਨੇ। ਤੇ ਇਹ ਰਿਹਾ ਮੈਨੂੰ ਲੱਗਦਾ ਵੀ ਇਹਦੀ ਮੇਨ ਐਂਟਰੀ, ਇੱਥੇ ਮੇਨ ਐਂਟਰੀ ਹੈ, ਕਾਫੀ ਸਿਕਿਉਰਿਟੀ ਹੈ। ਇਹ ਵਾਲਾ ਡੇਰਾ ਦੇਖੋ ਕਾਫੀ ਦੂਰ ਤੱਕ ਹੈਗਾ ਤੇ ਇਦੋਂ ਅੱਗੇ ਅੰਦਰ ਨੂੰ ਇਹ ਜ਼ਿਆਦਾ ਹੈ। ਤੇ ਇੱਕ ਅੱਗੇ ਇਸ ਤੋਂ ਅੱਗੇ ਨਵਾਂ ਡੇਰਾ ਬਣਿਆ ਹੋਇਆ ਹੈ, ਪਰ ਆਪਾਂ ਉਸ ਤੋਂ ਪਹਿਲਾਂ ਹੀ ਸੱਜੇ ਹੱਥ ਮੁੜ ਜਾਂਗੇ। ਤੇ ਬਾਰਿਸ਼ ਘਟ ਗਈ ਪਰ ਸੜਕਾਂ ਤੇ ਪਾਣੀ ਕਾਫੀ ਹੈ। ਮਾ ਬੈਲਟ ਕਿਤੇ ਕਿਤੇ ਝੋਨਾ ਦੇਖਣ ਨੂੰ ਮਿਲਦਾ ਹੈਗਾ, ਪਰ ਇੱਥੋਂ ਆਪਾਂ ਕਹਿ ਲਈਏ ਵੀ ਨਰਮਾ ਬੈਲਟ ਸ਼ੁਰੂ ਹੋ ਗਈ। ਬਹੁਤ ਘੱਟ ਜਗ੍ਹਾ ਤੇ ਇਹ ਦੇਖਣ ਨੂੰ ਮਿਲਦੀ ਹੈ ਵੀ ਅੱਜ ਵੀ ਐਡੇ ਵੱਡੇ ਪੱਧਰ ਤੇ ਨਰਮਾ ਹੁੰਦਾ ਹੈਗਾ। ਤੇ ਜਿਹੜੇ ਆਪਣੇ ਪਹਿਲਾਂ ਇੱਧਰੋਂ ਲੋਕ ਪੰਜਾਬ ਦੇ ਵਿੱਚ ਨਰਮਾ ਚੁਗਣ ਜਾਂਦੇ ਸੀ, ਅੱਜ ਕੱਲ੍ਹ ਪੰਜਾਬ ਦੀ ਜਿਹੜੀ ਲੇਬਰ ਹੈਗੀ ਉਹ ਇੱਧਰ ਨਰਮਾ ਚੁਗਣ ਆਉਂਦੀ ਹੈ। ਅੱਗੇ ਤੁਹਾਨੂੰ ਦਿਖਾਵਾਂਗੇ ਦੇਸੀ ਕਪਾਹਾਂ ਜਿਹੜੀਆਂ ਪੰਜਾਬ ਦੇ ਵਿੱਚੋਂ ਤਾਂ ਲਗਭਗ ਅਲੋਪ ਹੀ ਹੋ ਚੁੱਕੀਆਂ, ਪਰ ਇੱਧਰ ਕਿਤੇ ਨਾ ਕਿਤੇ ਜ਼ਰੂਰ ਹੈਗੀਆਂ ਨੇ। ਨਰਮਾ ਬੈਲਟ। ਇਸ ਰੋਡ ਤੇ ਦੇਸੀ ਕਿੱਕਰਾਂ, ਦੇਸੀ ਜੰਡ। ਅਸੀਂ ਜਾ ਰਹੇ ਹਾਂ ਗੋਰਖਨਾਥ ਦੇ ਟਿੱਲੇ ਤੇ ਤੇ ਗੁੱਗਾ ਮੈੜੀ ਰਾਜਸਥਾਨ। ਤੇ ਟਾਹਲੀਆਂ, ਕਿੱਕਰਾਂ, ਕਿੱਕਰਾਂ ਦਾ ਜਿਹੜਾ ਦੇਖੋ ਨਜ਼ਾਰਾ ਗਾ, ਆਪਣੇ ਲਗਭਗ ਪੰਜਾਬ ਦੇ ਵਿੱਚੋਂ ਸੜਕਾਂ ਤੋਂ ਤਾਂ ਅਲੋਪ ਹੋ ਚੁੱਕੀਆਂ। ਆਪਣੇ ਤਾਂ ਨਵੇਂ ਹੋਰ ਤਰ੍ਹਾਂ ਦੇ ਦਰਖਤ ਨੇ ਜਿਹੜੇ ਨਰਸਰੀਆਂ ਦੇ ਵਿੱਚੋਂ ਲਿਆ ਲਿਆ ਕੇ ਸੜਕਾਂ ਦੇ ਉੱਪਰ ਲਾਏ ਗਏ ਨੇ। ਤੇ ਇੱਧਰ ਹੈਗੇ ਨੇ ਜਿਹੜੇ ਕੁਦਰਤੀ ਦਰਖਤ ਨੇ, ਜਿਹੜੇ ਹਜੇ ਵੀ ਐਨਵਾਇਰਮੈਂਟ ਦੇ ਅਕੋਰਡਿੰਗ ਹੈਗੇ ਨੇ, ਉਹ ਨੇ। ਇਹ ਹੈਗੇ ਪੂਰੀ ਤਰ੍ਹਾਂ ਨਰਮਾ ਬੈਲਟ, ਕਿਤੇ ਨਾ ਕਿਤੇ ਝੋਨਾ ਜ਼ਰੂਰ ਲੱਗਿਆ ਹੋਇਆ ਹੈਗਾ। ਆਹ ਦੇਖੋ ਇੱਧਰ ਦੇਖ ਲਈ, ਇਹ ਦੇਸੀ ਕਪਾਹ ਅਮਰੀਕ, ਆਹ ਦੇਸੀ ਜਿਹੜੀ ਦੇਸੀ ਕਪਾਹ ਹੁੰਦੀ ਸੀਗੀ ਪਹਿਲਾਂ, ਰਜਾਈਆਂ ਬਣਦੀਆਂ ਜਿਨ੍ਹਾਂ ਦੀਆਂ। ਹਰਿਆਣੇ ਦੇ ਪਿੰਡ ਅੱਜ ਵੀ ਇੱਥੇ ਜੇ ਆਪਾਂ ਦੇਖਿਆ ਜਾਵੇ ਜਿਹੜੇ ਬੱਸ ਸਟੈਂਡ ਬਣੇ ਹੋਏ ਨੇ, ਉਹਨਾਂ ਤੇ ਸਵਾਰੀਆਂ ਬੈਠੀਆਂ ਬੱਸਾਂ ਦੀ ਉਡੀਕ ਕਰਦੀਆਂ ਨੇ। ਤੇ ਇਹ ਕਲਚਰ ਹੈਗਾ ਜਿਹੜਾ ਪੰਜਾਬ ਦੇ ਵਿੱਚੋਂ ਅਲੋਪ ਹੋ ਚੁੱਕਿਆ ਹੈਗਾ। ਅੱਜ ਤੋਂ ਲਗਭਗ ਐ ਮੈਨੂੰ ਵੀ ਪੱਚੀ ਤੀਹ ਸਾਲ ਪਹਿਲਾਂ ਇਹ ਨਜ਼ਾਰਾ ਵੇਖਣ ਨੂੰ ਮਿਲਦਾ ਸੀ। ਜਦੋਂ ਨਾਨਕੇ ਜਾਣਾ ਹੁੰਦਾ ਸੀ ਤਾਂ ਪਹਿਲਾਂ ਬੱਸ ਅੱਡੇ ਤੇ ਜਿਹੜੀ ਵੀ ਦੁਕਾਨ ਹੁੰਦੀ ਸੀ ਉਹਨਾਂ ਨੂੰ ਪੁੱਛ ਕੇ ਆਉਂਦੇ ਵੀ ਬਾਈ ਬੱਸ ਕਿੰਨੇ ਕੁ ਵਜੇ ਆਊਗੀ। ਤੇ ਅੱਜ ਅਸੀਂ ਇਹ ਦੇਖਿਆ ਹੈਗਾ, ਦੋਨਾਂ ਨੇ ਇਹ ਗੱਲ ਨੋਟ ਕੀਤੀ ਹੈ ਵੀ ਅੱਜ ਵੀ ਇੱਥੇ ਜਿਹੜੇ ਹਰਿਆਣੇ ਦੇ ਵਿੱਚ ਬੱਸ ਸਟੈਂਡ ਬਣੇ ਹੋਏ ਨੇ ਲੋਕਲ ਪਿੰਡਾਂ ਵਾਲੇ, ਉਹਨਾਂ ਉੱਪਰ ਸਵਾਰੀਆਂ ਬੈਠੀਆਂ ਬੱਸਾਂ ਦੀ ਵੇਟ ਕਰ ਰਹੀਆਂ ਨੇ।
ਤੇ ਇੱਥੇ ਆ ਦੇਖੋ ਹੁੱਕਾ ਪਾਣੀ ਚੱਲੀ ਜਾਂਦਾ ਹੈਗਾ, ਹੁੱਕਾ ਪੀ ਜਾਂਦੇ ਨੇ ਆਸੇ-ਪਾਸੇ ਬੈਠੇ, ਲਗਭਗ ਚਿੱਟੇ ਕੁੜਤੇ ਪਜਾਮੇ ਸਾਰਿਆਂ ਦੇ ਪਾਏ ਹੋਏ ਨੇ। ਤੇ ਇੱਥੇ ਇੱਕ ਗੱਲ ਹੋਰ ਦੇਖੀ ਹੈ ਵੀ ਜਿਹੜੀਆਂ ਔਰਤਾਂ ਨੇ ਹਰੇ ਚਾਰੇ ਦਾ ਕੰਮ, ਖੇਤਾਂ ਦੇ ਵਿੱਚ ਕੰਮ, ਉਹ ਜ਼ਿਆਦਾ ਇੱਥੇ ਔਰਤਾਂ ਕਰਦੀਆਂ ਨੇ। ਇਹ ਰਿਹਾ ਚੌਂਕ ਤੇ ਆਪਾਂ ਇੱਥੋਂ ਇੱਕ ਸੱਜੇ ਪਾਸੇ ਸੜਕ ਜਾਂਦੀ ਹੈ ਤੇ ਇੱਕ ਜਾਂਦੀ ਹੈਗੀ ਖੱਬੇ ਪਾਸੇ। ਆਪਾਂ ਨੇ ਇੱਥੋਂ ਸਿੱਧੇ ਜਾਣਾ ਹੈਗਾ। ਇਹ ਜਿਹੜੀ ਸੱਜੇ ਪਾਸੇ ਜਾਂਦੀ ਹੈ, ਇਹ ਜਿਹੜਾ ਨੌਹਰ ਵੱਜਦਾ ਨਾ ਨੌਹਰ, ਇਹ ਉਸ ਰੋਡ ਨੂੰ ਜਾਂਦੀ ਹੈ ਤੇ ਗਾਹਾਂ ਇਹ ਜਿਵੇਂ ਸਾਲਾਸਰ ਜਾਂ ਹਰਿਆਣਾ ਰਾਜਸਥਾਨ ਦੇ ਵਿੱਚ ਜਾ ਨਿਕਲਦੀ ਹੈ। ਆਪਾਂ ਨੇ ਇੱਥੋਂ ਸਿੱਧੇ ਜਾਣਾ ਹੈ। ਇੱਕ ਥੋੜੀ ਜਿਹੀ ਅਜੀਬ ਜਿਹੀ ਚੀਜ਼ ਦਿਖਾਉਣੀ ਆ। ਆ ਮੇਰੇ ਪਾਸੇ ਹੈਗਾ ਗਾ ਹਰਿਆਣਾ। ਮੈਂ ਹਰਿਆਣੇ ਅਤੇ ਰਾਜਸਥਾਨ ਦੇ ਬਿਲਕੁਲ ਬਾਰਡਰ ਤੇ ਖੜਾਂਗਾ। ਇੱਥੇ ਸੜਕ ਦੇ ਉੱਪਰ ਦਰਖਤ ਆਪਾਂ ਨੂੰ ਦਿਸ ਰਹੇ ਨੇ। ਹੁਣ ਮੈਂ ਅੱਧਾ ਰਾਜਸਥਾਨ 'ਚ ਤੇ ਅੱਧਾ ਹਰਿਆਣੇ ਦੇ ਵਿੱਚ, ਐ ਮੰਨ ਲਓ ਵੀ ਇੱਥੇ ਤਾਂ ਦਰਖਤ ਹੈਗੇ ਨੇ। ਹੁਣ ਮੈਂ ਘੁੰਮ ਕੇ ਤੁਹਾਨੂੰ ਰਾਜਸਥਾਨ ਦਾ ਟੱਚ ਦਿਖਾਉਣਾਗਾ। ਇਹ ਆ ਰਿਹਾ ਰਾਜਸਥਾਨ, ਸੜਕ ਤੋਂ ਦਰਖਤ ਹੀ ਗਾਇਬ ਹੋ ਗਏ ਬਿਲਕੁਲ ਇੱਕਦਮ। ਮੈਂ ਇਸ ਨੂੰ ਦੂਜੇ ਪਾਸੇ ਕਰਕੇ ਦਿਖਾਉਣਾ। ਵੱਡੇ ਲੈਂਸ ਨਾਲ ਦੇਖੋ, ਇੱਧਰ ਆ ਗਿਆ ਹਰਿਆਣਾ, ਹਰਿਆਣੇ ਦੇ ਨਾਲ ਬਿਲਕੁਲ ਐਸ ਸਾਈਡ ਆ ਗਿਆ ਰਾਜਸਥਾਨ। ਇਹ ਰਾਜਸਥਾਨ ਦੇ ਜਮਾਂ ਬਾਰਡਰ ਦੇ ਉੱਪਰ ਇੱਕ ਭੱਠਾ ਬਣਿਆ ਹੋਇਆ ਹੈਗਾ ਤੇ ਇਹਦੇ ਵਿੱਚ ਤੁਸੀਂ ਐ ਦੇਖੋ ਵੀ ਇੱਥੋਂ ਸੜਕ ਦੇ ਉੱਪਰ ਦਰਖਤ ਗਾਇਬ ਹੋ ਗਏ। ਇਹ ਜਿਹੜੀ ਉੱਠ ਜਿਹੜੀ ਆ ਰਹੀ ਹੈਗੀ, ਇਹ ਰਾਜਸਥਾਨ ਦੇ ਵਿੱਚ ਹੀ ਆਪਾਂ ਨੂੰ ਵੇਖਣ ਨੂੰ ਮਿਲ ਸਕਦੀ ਹੈ, ਹੋਰ ਕਿਤੇ ਵੀ ਨਹੀਂ। ਬਿਲਕੁਲ ਰੂਈ ਬਿਆਬਾਨ ਜੇ ਦੇਖਿਆ ਜਾਵੇ, ਇੱਧਰ ਕੋਈ ਹਰਿਆਲੀ ਨਹੀਂ ਹੈਗੀ ਵੀ ਕਿਤੇ ਕਿਤੇ ਕੁਛ ਮਾੜਾ ਮੋਟਾ ਕੋਈ ਬੀਜਿਆ ਹੋਇਆ ਹੈਗਾ। ਤੇ ਇੱਧਰ ਜੇ ਦੇਖਿਆ ਜਾਵੇ ਤਾਂ ਦੂਰ ਦੂਰ ਤੱਕ ਹਰਿਆਲੀ ਹਰਿਆਲੀ ਹੈ। ਆਹ ਵਾਹਣ ਜ਼ਰੂਰ ਕਿਸੇ ਨੇ ਖਾਲੀ ਛੱਡ ਰੱਖਿਆ ਹੈਗਾ, ਸ਼ਾਇਦ ਇੱਥੇ ਕੋਈ ਕੰਸਟਰਕਸ਼ਨ ਦਾ ਕੰਮ ਸ਼ੁਰੂ ਹੋਣ ਵਾਲਾ ਹੋਊਗਾ। ਜਗ੍ਹਾ ਤੋਂ ਆਪਾਂ ਨੂੰ ਰਾਜਸਥਾਨ ਦੀ ਰੋਡ ਦਿਸ ਰਹੀ ਹੈ ਤੇ ਇੱਧਰੋਂ ਆਪਾਂ ਨੂੰ ਹਰਿਆਣਾ ਦੀ ਰੋਡ ਦਿਸ ਰਹੀ ਹੈ। ਬਿਲਕੁਲ ਹਰੀ ਭਰੀ ਹਰਿਆਣੇ ਦੀ ਤੇ ਰੂਈ ਬਿਆਬਾਨ ਰਾਜਸਥਾਨ ਦਾ। ਇੰਨਾ ਜ਼ਿਆਦਾ ਫਰਕ ਇੱਕਦਮ ਪਤਾ ਨਹੀਂ ਕਿਉਂ ਪੈ ਜਾਂਦਾ ਹੈਗਾ। ਤੁਹਾਡੇ ਇਸ ਬਾਰੇ ਕੀ ਵਿਚਾਰ ਹੋ ਸਕਦੇ ਵੀ ਇਹ ਇੱਕਦਮ ਕੀ ਪਾਣੀ ਪੂਣੀ ਦੀ ਕਮੀ ਹੈ ਜਾਂ ਵੀ ਉਧਰ ਤੱਕ ਕੋਈ ਨਹਿਰਾਂ ਦਾ ਹੈਗਾ ਜਾਂ ਇੱਥੋਂ ਇੱਕਦਮ ਕੀ ਹੋ ਸਕਦਾ ਇਹਦਾ?
ਦੇਖੋ ਜੀ, ਵੈਸੇ ਤਾਂ ਲੋਕਲ ਬੰਦਿਆਂ ਨੂੰ ਇਹਦੇ ਬਾਰੇ ਪਤਾ ਹੋ ਸਕਦਾ ਜ਼ਿਆਦਾ, ਪਰ ਇੱਕ ਹੈਰਾਨੀ ਵਾਲੀ ਗੱਲ ਹੈ ਵੀ ਇਹ ਇੱਕੋ ਦਮ ਦਰਖਤਾਂ ਦਾ ਗਾਇਬ ਹੋ ਜਾਣਾ। ਜਾਂ ਤਾਂ ਇਹ ਕਹਿੰਦੇ ਵੀ ਲੋਕ ਇਹਨੂੰ ਲਾਈਕ ਨਹੀਂ ਕਰਦੇ ਹੋਣਗੇ ਇਸ ਤਰ੍ਹਾਂ ਦੇ ਉਸ ਨੂੰ, ਵੀ ਲੋਕਾਂ ਨੇ ਇਹਨਾਂ ਨੂੰ ਕੱਟ ਕੁੱਟ ਦਿੱਤਾ ਹੋਊਗਾ ਪਹਿਲਾਂ ਕਿਸੇ ਸਮੇਂ ਦੇ ਵਿੱਚ, ਤੇ ਉਸ ਤੋਂ ਬਾਅਦ ਇਹਨਾਂ ਦਾ ਵੀ ਇੱਥੇ ਨਹੀਂ ਰਿਹਾ, ਇਸ ਕਰਕੇ ਇੱਥੋਂ ਖਤਮ ਹੋ ਗਏ।
ਹਾਂ, ਮੈਨੂੰ ਲੱਗਦਾ ਵੀ ਇਕੱਲੇ ਜੰਡ ਦਿਸ ਰਹੇ ਨੇ ਹਨਾ।
ਹਾਂ,
ਇੱਧਰ ਇਕੱਲੇ ਜੰਡ ਨੇ, ਇੱਧਰ ਦੂਜੇ ਦਰਖਤ ਵੀ ਹੈਗੇ ਨੇ, ਜਿਵੇਂ ਕਿੱਕਰਾਂ ਹੋ ਗਈਆਂ, ਟਾਹਲੀਆਂ ਹੋ ਗਈਆਂ ਜਾਂ ਹੋਰ ਦਰਖਤ। ਇੱਧਰ ਇਕੱਲੇ ਜੰਡ ਹੀ ਦਿਸ ਰਹੇ ਨੇ ਰਾਜਸਥਾਨ ਦੇ ਵਿੱਚ। ਇਹ ਰਹੀ ਰਾਜਸਥਾਨ ਦੀ ਅਸਲੀ ਵਾਈਬ, ਟਿੱਬੇ ਟਿੱਬੇ ਤੇ ਇਹਦੇ ਵਿੱਚ ਗੁਆਰਾ ਬੀਜਿਆ ਹੋਇਆ ਹੈਗਾ।
ਪਿਓਰ ਰਾਜਸਥਾਨ। ਆਸੇ ਪਾਸੇ ਜਿੱਥੋਂ ਤੱਕ ਵੀ ਨਿਗਾਹ ਜਾਂਦੀ ਹੈ, ਇਹ ਬਸ ਇਕੱਲੇ ਜੰਡ ਹੀ ਦਿਸ ਰਹੇ ਨੇ। ਕਿਤੇ ਨਾ ਕਿਤੇ ਛੋਟੇ ਜਾਨਵਰ ਨੇ, ਜਿਵੇਂ ਆਪਣੇ ਹਿਰਨ ਵਗੈਰਾ ਨੇ ਨਿੱਕੇ ਨਿੱਕੇ ਜਿਹੇ, ਉਹ ਵੀ ਇੱਥੇ ਦੇਖ ਦੇਖਣ ਨੂੰ ਮਿਲ ਜਾਂਦੇ ਨੇ। ਇੱਕ ਨਿੱਕਾ ਜਿਹਾ ਜਾਨਵਰ ਜਾ ਰਿਹਾ ਹੈਗਾ, ਬਹੁਤ ਸਾਲਾਂ ਬਾਅਦ ਦੇਖ- ਵੇਖਿਆ ਹੈਗਾ। ਪਤਾ ਨਹੀਂ ਕੀ ਕਹਿੰਦੇ, ਟੀਟਵਾਟੀ ਸ਼ਾਇਦ, ਇਹਦਾ ਕੋਈ ਇਹੋ ਜਿਹਾ ਨਾਮ ਹੀ ਹੈ। ਗੋਰਖਨਾਥ ਦੇ ਟਿੱਲੇ ਤੇ ਅੰਦਰ ਪਤਾ ਨਹੀਂ ਵੀਡੀਓ ਬਣਾਉਣ ਦੇਣਗੇ ਜਾਂ ਨਾ ਬ- ਦੇਣਗੇ। ਕਾਫੀ ਰੌਣਕ ਹੈਗੀ ਤੇ ਇੱਥੇ ਗੱਡੀ ਲਾਉਣ ਦੀ ਪਰਚੀ ਲਗਭਗ ਪੰਜਾਹ ਰੁਪਏ ਲੈਂਦੇ ਨੇ, ਚਾਹੇ ਤੁਸੀਂ ਦਸ ਮਿੰਟ ਰੁਕੋ, ਚਾਹੇ ਤੁਸੀਂ ਵੀਹ ਮਿੰਟ ਰੁਕੋ। ਤੇ ਜੇਕਰ ਤੁਸੀਂ ਪ੍ਰਸ਼ਾਦ ਲੈ ਲਿਆ ਕਿਸੇ ਤੋਂ ਤਾਂ ਉੱਥੇ ਆਪਦੀ ਗੱਡੀ ਲਵਾ ਲਾ ਸਕਦੇ ਹੋ, ਨਹੀਂ ਤੁਸੀਂ ਗੱਡੀ ਇੱਥੇ ਲਾ ਨਹੀਂ ਸਕਦੇ। ਅੰਦਰ ਦੇਖਦੇ ਹਾਂ ਵੀ ਕਿੰਨੀ ਪਰਚੀ ਹੈ, ਕੀ ਗੱਲਬਾਤ ਹੈ। ਇਹ ਬਣਿਆ ਹੋਇਆ ਹੈਗਾ ਪੂਰੀ ਬਿਲਡਿੰਗ ਕਹਿ ਲਓ ਗੁਰੂ ਗੋਰਖਨਾਥ ਦੀ। ਇਧਰੋਂ ਐਂਟਰੀ ਹੈ, ਇਹ ਪੁਲ ਚੜ੍ਹ ਕੇ ਅੰਦਰ ਐਂਟਰ ਕੀਤਾ ਜਾਂਦਾ ਹੈ। ਤੇ ਦੇਖੋ ਕਿੰਨਾ ਸੋਹਣਾ ਬਣ ਬਣਿਆ ਹੋਇਆ ਹੈਗਾ ਤੇ ਆਸੇ-ਪਾਸੇ ਜੋਗੀ ਨਾਥ ਸੱਪ ਰੱਖੀ ਬੈਠੇ ਨੇ ਤੇ ਉਹਨਾਂ ਕੋਲ ਕਾਫੀ ਤਰ੍ਹਾਂ ਦੇ ਜਿਵੇਂ ਸੁਰਮੇ, ਦਵਾਈਆਂ, ਹੋਰ ਬਹੁਤ ਸਾਰੀਆਂ ਜੜੀਆਂ ਬੂਟੀਆਂ ਉਹਨਾਂ ਕੋਲ ਹੁੰਦੀਆਂ ਨੇ। ਪੰਛੀਆਂ ਦੀਆਂ ਉਡਾਰਾਂ, ਬਹੁਤ ਕਬੂਤਰਖਾਨਾ ਫਿਰਦਾ ਇੱਥੇ। ਹਾਂਜੀ, ਹੁਣ ਇੱਥੇ ਸ਼ੈੱਡ ਪਾ ਦਿੱਤਾ ਹੈਗਾ ਤਾਂ ਕਿ ਸ਼ਰਧਾਲੂਆਂ ਨੂੰ ਜਿਵੇਂ ਗਰਮੀਆਂ ਦੇ ਦਿਨਾਂ ਦੇ ਵਿੱਚ ਜਾਂ ਬਰਸਾਤਾਂ ਦੇ ਦਿਨਾਂ ਦੇ ਵਿੱਚ ਕੋਈ ਪ੍ਰੋਬਲਮ ਨਾ ਆਵੇ, ਕਿਉਂਕਿ ਇਹ ਅੱਗੇ ਜਦੋਂ ਇਹਦਾ ਮੇਲਾ ਸ਼ੁਰੂ ਹੁੰਦਾ ਹੈਗਾ ਉਦੋਂ ਬਰਸਾਤਾਂ ਦਾ ਪੂਰਾ ਸੀਜ਼ਨ ਹੁੰਦਾ ਹੈਗਾ। ਇਹ ਇੱਥੋਂ ਐਂਟਰੀ ਹੈ। ਦਾ ਦੌਰ ਹੋ ਚੁੱਕਿਆ ਹੈਗਾ। ਇਹ ਰਹੀ ਐਂਟਰੀ। ਮੰਦਰ ਖੁੱਲ੍ਹਣ ਦਾ ਸਮਾਂ ਛੇ ਵਜੇ ਤੇ ਸ਼ਾਮ ਨੂੰ ਛੇ ਵਜੇ।
ਉਦੋਂ ਭਰਦੇ ਹੋਣਗੇ ਨਾ ਉਹ ਯਾਰ।
ਹੂੰ ਮੀਂਹ ਦੇ ਪਾਣੀ ਨਾਲ ਭਰ ਜਾਂਦਾ ਹੈਗਾ। ਇਹ ਸਰੋਵਰ ਬਣਿਆ ਹੋਇਆ ਹੈ। ਵੈਸੇ ਇਸ ਵਾਰ ਬਹੁਤ ਘੱਟ ਪਾਣੀ ਹੈ। ਮਤਲਬ ਵੀ ਜਦੋਂ ਇਹ ਮੇਲਾ ਸ਼ੁਰੂ ਹੁੰਦਾ ਹੋਊਗਾ ਉਦੋਂ ਇਹ ਭਰ ਜਾਂਦਾ ਹੋਊਗਾ। ਬਹੁਤ ਸੋਹਣੀ ਲੋਕੇਸ਼ਨ, ਕਿਆ ਬਾਤਾਂ ਨੇ।
ਸਰੋਵਰ ਬਣਿਆ ਹੋਇਆ ਜੀ, ਵਿੱਚ ਇੱਕ ਕਮਲ ਦਾ ਫੁੱਲ ਤੇ ਸ਼ਿਵਜੀ ਮਹਾਰਾਜ ਜੀ, ਗਣੇਸ਼ ਜੀ ਤੇ ਪਾਰਵਤੀ ਮਾਤਾ ਜੀ ਦੀ ਮੂਰਤੀ ਬਣੀ ਹੋਈ ਹੈ। ਇੱਧਰ ਗੋਰਖਨਾਥ ਦਾ ਟਿੱਲਾ ਬਣਿਆ, ਉੱਪਰ ਭੋਲੇ ਸ਼ੰਕਰ ਦੀ ਮੂਰਤੀ ਸੁਸ਼ੋਭਿਤ ਹੈ। ਇਹ ਰਿਹਾ ਪੂਰੇ ਦਾ ਪੂਰਾ ਪਰਿਸਰ ਜਿੱਥੇ ਮੱਥਾ ਟੇਕਿਆ ਜਾਂਦਾ ਹੈ। ਹੁਣ ਆਪਾਂ ਆਪਣੇ ਜੁੱਤੇ ਵਗੈਰਾ ਲੈਂਦੇ ਹਾਂ ਤੇ ਨਾਲ ਇੱਥੋਂ ਪੀਂਦੇ ਆਂਗੇ ਉਹਨਾਂ ਕੋਲੋਂ ਚਾਹ। ਇੱਧਰ ਦਰਸ਼ਨ ਕਰੋ ਨਾਥਾਂ ਦੇ। ਇਹ ਕਹਿੰਦੇ ਵੀ ਸਾਨੂੰ ਨਾੜ ਦਿਖਾ ਕੇ ਜਾਓ ਤੇ ਤੁਹਾਡੀਆਂ ਸਾਰੇ ਰੋਗ ਅਸੀਂ ਮਿੰਟਾਂ ਸਕਿੰਟਾਂ ਦੇ ਵਿੱਚ ਦੂਰ ਕਰ ਦਿਆਂਗੇ। ਇਹ ਪਏ ਨੇ ਆਪਣੇ ਜੁੱਤੇ ਤੇ ਜੁੱਤੇ ਪਾ ਕੇ ਹੁਣ ਆਪਾਂ ਦੋ ਕੱਪ ਚਾਹ ਪੀ ਲਈਏ। ਜਿਹੜੇ ਇਹ ਬਰਤਨ ਪਏ ਨੇ, ਇਹਨਾਂ 'ਚ ਪੂਜਾ ਕੀਤੀ ਜਾਂਦੀ ਹੈ। ਇੱਥੇ ਕਬੂਤਰ ਨੂੰ ਦਾਣਾ ਪੈ ਜਾਂਦਾ ਹੈ ਤੇ ਇਸ ਤਰ੍ਹਾਂ ਦਾ ਇੱਕ ਟਾਵਰ ਹੈ ਜਿਹੜਾ ਕਬੂਤਰਾਂ ਖਾਤਰ ਬਣਿਆ ਹੋਇਆ ਹੈਗਾ। ਇਹ ਸਾਡੇ ਮਾਨਸਾ ਦੇ ਨੇੜੇ ਪਿੰਡ ਲੱਲੂਆਣਾ ਦੇ ਵਿੱਚ ਵੀ ਬਣਿਆ ਹੋਇਆ ਹੈਗਾ। ਲਗਭਗ ਕਹਿੰਦੇ ਪੰਦਰਾਂ ਸੋਲਾਂ ਲੱਖ ਰੁਪਇਆ ਲੱਗਦਾ ਹੈਗਾ ਇਹਦੇ ਉੱਪਰ ਤੇ ਬਹੁਤ ਮਜ਼ਬੂਤੀ ਦੇ ਨਾਲ ਇਹਨੂੰ ਬਣਾਇਆ ਜਾਂਦਾ ਹੈ। ਗੋਰਖਨਾਥ ਦੇ ਟਿੱਲੇ ਤੋਂ ਬਾਅਦ ਆਪਾਂ ਜਾ ਰਹੇ ਹਾਂ ਗੁੱਗਾ ਮੈੜੀ, ਜਾਣੀ ਕਿ ਗੁੱਗਾ ਮੈੜੀ ਬਾਗੜ ਦਾ ਏਰੀਏ ਦੇ ਵਿੱਚ ਇਹਦੀ ਬਹੁਤ ਮੰਨਤ ਹੈਗੀ। ਬਹੁਤ ਦੂਰੋਂ ਦੂਰੋਂ ਲੋਕ ਆਉਂਦੇ ਨੇ। ਲਗਭਗ ਪੰਜਾਬ ਤੋਂ ਵੀ ਹੁਣ ਜਿਹੜੀਆਂ ਸੰਗਤਾਂ ਨੇ ਇਧਰ ਨੂੰ ਚਾਲੇ ਪਾ ਦੇਣਗੀਆਂ। ਜਿੰਨਾ ਚਿਰ ਇਹ ਮੇਲਾ ਚੱਲਦਾ, ਓਨਾ ਚਿਰ ਹੀ ਉਹਨਾਂ ਦੇ ਲੰਗਰ ਚੱਲਦੇ ਨੇ। ਆਪਣੇ ਸਿੱਖ ਬਰਾਦਰੀ ਹੋ ਗਈ ਜਾਂ ਹੋਰ ਹਿੰਦੂ, ਸਾਰੇ ਧਰਮਾਂ ਦੇ ਲੋਕ ਇਸ ਨੂੰ ਮੰਨਦੇ ਨੇ ਤੇ ਇੱਥੇ ਆਉਂਦੇ ਨੇ। ਅੱਜ ਕੱਲ੍ਹ ਸਾਰਾ ਕੁਛ ਕਹਿ ਲਓ ਵੀ ਆਪਣੀ ਪਹੁੰਚ ਦੇ ਵਿੱਚ ਹੋ ਗਿਆ। ਅੱਗੇ ਲੋਕ ਇੱਥੇ ਕਦੇ ਕਈ ਸਾਲਾਂ ਤੋਂ ਆਉਂਦੇ ਸੀ, ਪਰ ਆਪਣੇ ਮੈਨੂੰ ਐਂ ਲੱਗਦਾ ਵੀ ਆਪਣੀ ਗੱਡੀ ਝੁਨੀਰ ਤੋਂ ਮੀਟਰ ਲਾਇਆ ਸੀ ਤੇ ਨੱਬੇ ਕੁ ਕਿਲੋਮੀਟਰ ਦੇ ਲਗਭਗ ਚੱਲੀ ਹੈ, ਜ਼ਿਆਦਾ ਨਹੀਂ ਚੱਲੀ, ਨੱਬੇ ਕੁ ਕਿਲੋਮੀਟਰ ਦੀ ਦੂਰੀ ਦੇ ਉੱਪਰ ਰਹਿ ਜਾਂਦਾ ਹੈਗਾ ਇਹ। ਕਹਿਣ ਨੂੰ ਤਾਂ ਐਂ ਲੱਗਦਾ ਹੈਗਾ ਵੀ ਰਾਜਸਥਾਨ ਦੇ ਵਿੱਚ ਹੈ, ਪਰ ਹਰਿਆਣੇ ਦਾ ਛੋਟਾ ਜਿਹਾ ਪਾਰਟ ਆਉਂਦਾ ਹੈਗਾ ਤੇ ਉਸ ਤੋਂ ਬਾਅਦ ਰਾਜਸਥਾਨ ਦਾ ਥੋੜ੍ਹਾ ਜਿਹਾ ਏਰੀਆ ਹੀ ਹੈਗਾ। ਵੀਹ ਕੁ ਕਿਲੋਮੀਟਰ ਦੇ ਵਿੱਚ ਵਿੱਚ ਯਾਨੀ ਕਿ ਰਾਜਸਥਾਨ ਜਦੋਂ ਸ਼ੁਰੂ ਹੋ ਜਾਂਦਾ ਤਾਂ ਉਸ ਤੋਂ ਨੇੜੇ ਹੀ ਆ ਆ ਜਾਂਦਾ। ਦੇਖੋ ਉੱਠ ਆ ਗਏ, ਕਿੰਨੇ ਸ਼ਿੰਗਾਰੇ ਹੋਏ ਨੇ, ਕਿਆ ਬਾਤਾਂ ਨੇ ਯਾਰ। ਇਹ ਚੀਜ਼ਾਂ, ਇਹ ਕਲਚਰ ਸਿਰਫ ਤੇ ਸਿਰਫ ਇੱਧਰ ਹੀ ਰਹਿ ਗਿਆ ਤੇ ਪੰਜਾਬ ਦੇ ਵਿੱਚੋਂ ਬਿਲਕੁਲ ਅਲੋਪ ਹੋ ਚੁੱਕਿਆ ਹੈਗਾ। ਇਹ ਗੱਲ ਸ਼ਾਇਦ ਗੱਲ ਮੈਂ ਕਈ ਵਾਰੀ ਰਿਪੀਟ ਕਰਤੀ, ਬਾਰ-ਬਾਰ ਸੁਣਨ ਤੇ ਇਹ ਗੱਲ ਥੋੜ੍ਹੀ ਜਿਹੀ ਔਡ ਜਿਹੀ ਲੱਗਦੀ ਹੈ, ਪਰ ਫਿਰ ਵੀ ਕਈ ਵਾਰੀ ਜ਼ੁਬਾਨ 'ਚੋਂ ਇਹ ਚੀਜ਼ਾਂ ਨਿਕਲ ਜਾਂਦੀਆਂ ਨੇ। ਇਹ ਰਿਹਾ ਗੁੱਗਾ ਮੈੜੀ ਦਾ ਬਾਜ਼ਾਰ।
ਇੱਕ ਪਾਸੇ ਦੁਕਾਨਾਂ ਲੱਗੀਆਂ ਹੋਈਆਂ, ਇੱਧਰ ਖੁੱਲ੍ਹਾ ਮੈਦਾਨ ਹੈ। ਹੁਣ ਇਸ ਤੋਂ ਬਾਅਦ ਇਹਦੀ ਮੇਲੇ ਦੀ ਤਿਆਰੀ ਹੈ ਬਸ। ਹੁਣ ਹੁਣ ਇੱਥੇ ਪੱਕੀਆਂ ਦੁਕਾਨਾਂ ਨੇ ਜਿਹੜੀਆਂ, ਉਹ ਤਾਂ ਖੁੱਲ੍ਹੀਆਂ ਨੇ, ਤੇ ਇਸ ਤੋਂ ਬਾਅਦ ਜਿਹੜੀਆਂ ਆਮ ਕਹਿ ਲਓ ਵੀ ਮੇਲੇ ਦੇ ਵਿੱਚ ਚੱਲਦੀਆਂ ਫਿਰਦੀਆਂ ਦੁਕਾਨਾਂ ਹੁੰਦੀਆਂ ਨੇ, ਕੋਈ ਕਿਸੇ ਮਿੱਲ 'ਤੇ ਜਾਂਦੀ ਹੈ, ਕੋਈ ਕਿਸੇ ਮਿੱਲ 'ਤੇ ਜਾਂਦੀ ਹੈ, ਉਹ ਸ਼ੁਰੂ ਹੋ ਜਾਣਗੀਆਂ। ਹਜੇ ਫਿਲਹਾਲ ਇੱਥੇ ਰੌਣਕ ਘੱਟ ਹੈਗੀ। ਇਸ ਤੋਂ ਬਾਅਦ ਕਿਉਂਕਿ ਹੁਣ ਇੱਕ ਤਾਂ ਮੇਲਾ ਨੇੜੇ ਆ ਗਿਆ, ਜਿਹੜੀ ਸੰਗਤ ਹੁੰਦੀ ਹੈ ਵੀ ਉਹ ਇਹੀ ਉਡੀਕ ਕਰਦੀ ਹੈ ਵੀ ਜੇ ਹੁਣ ਆਪਾਂ ਹੁਣ ਜਾਣਾ ਗਾ ਤਾਂ ਆਪਾਂ ਉਦੋਂ ਪਹਿਲਾਂ ਬਾਅਦ ਮੇਲੇ 'ਤੇ ਚਲੇ ਜਾਈਏ। ਇਹ ਰਿਹਾ ਭਵਨ ਗੁੱਗਾ ਮੈੜੀ, ਗੁੱਗਾ ਮੈੜੀ ਦਾ ਭਵਨ। ਕਰੋ ਜੀ ਦਰਸ਼ਨ। ਫੁੱਲ ਲੈ ਲਏ, ਪ੍ਰਸ਼ਾਦ ਲੈ ਲਿਆ, ਹੁਣ ਅੰਦਰ ਚੱਲਦੇ ਹਾਂ। ਅੰਦਰ ਸ਼ਾਇਦ ਆਪਾਂ ਨੂੰ ਵੀਡੀਓਗ੍ਰਾਫਰੀ ਨਾ ਕਰਨ ਦੇਣ, ਤਾਂ ਆਪਾਂ ਅੰਦਰ ਕਰਦੇ ਵੀ ਨਹੀਂ। ਸਿਕਿਉਰਿਟੀ ਦਾ ਮਸਲਾ ਵੀ ਹੁੰਦਾ ਹੈ, ਵੈਸੇ ਵੀ ਚੰਗਾ ਨਹੀਂ ਲੱਗਦਾ। ਆਪਾਂ ਦਰਸ਼ਨ ਕਰਨ ਆਏ ਹਾਂ ਤੇ ਆਪਾਂ ਦਰਸ਼ਨ ਕਰਕੇ ਪੂਰੀ ਸ਼ਰਧਾ ਦੇ ਨਾਲ ਇੱਥੋਂ ਜਾਵਾਂਗੇ, ਐਵੇਂ ਆਪਾਂ ਕਿਸੇ ਵਿਵਾਦ ਦੇ ਵਿੱਚ ਨਹੀਂ ਪੈਣਾ ਚਾਹੁੰਦੇ। ਭਾਂਡਿਆਂ ਦੀ, ਮਿੱਟੀ ਦੇ ਭਾਂਡਿਆਂ ਦੀ ਮਾਰਕੀਟ ਆ, ਕਾਫੀ ਵੱਡੀ ਬਣੀ ਹੋਈ ਹੈ ਤੇ ਵਧੀਆ ਇਹਨਾਂ ਕੋਲੇ ਭਾਂਡੇ ਮਿਲ ਜਾਂਦੇ ਆ। ਤੇ ਇਹ ਸੀ ਅੱਜ ਦਾ ਆਪਣਾ ਟੂਰ ਕਹਿ ਲਓ, ਬਲੌਗ ਕਹਿ ਲਓ, ਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਹੁਣ ਆਪਾਂ ਵਾਪਸੀ ਦੀ ਰਵਾਨਗੀ ਪਾ ਦਿੱਤੀ ਹੈ। ਧੰਨਵਾਦ ਜੀ ਸਾਰਿਆਂ ਦਾ, ਜਿਨ੍ਹਾਂ ਨੇ ਜਿਨ੍ਹਾਂ ਨੂੰ ਵੀ ਵੀਡੀਓ ਵਧੀਆ ਲੱਗੀ ਲਾਈਕ ਕਰ ਦਿਓ। ਧੰਨਵਾਦ ਜੀ।